ਮਿੱਤਰੋ, ਖਨੌਰੀ ਆਹ ਬਾਈ ਮਿਲ ਗਏ। ਬਾਈਆਂ ਦੀ ਸਕੀਮ ਸੁਣ ਲਓ ਕਿ ਬਾਈ ਕੀ ਜੁਗਾੜ ਕਰੀ ਫਿਰਦੇ ਨੇ। ਬਾਈ ਕਹਿੰਦਾ ਹੁਣ ਸੁੱਕੇ ਨਹੀਂ ਮੁੜਨਾ। ਇਸ ਤੋਂ ਬਾਅਦ ਇੱਥੇ ਆਹ ਬਾਬੇ ਦੇਖ ਲਓ ਬੈਠੇ ਨੇ, ਇਹ ਵੀ ਬੋਰੀਆਂ ਲਈ ਬੈਠੇ ਨੇ ਅਤੇ ਇਹ ਉਡੀਕ ਕਰ ਰਹੇ ਨੇ ਕਿ ਕਿਸਾਨਾਂ ਦੀ ਜਿਹੜੀ ਮੀਟਿੰਗ ਹੈ, ਮੀਟਿੰਗ ਖਤਮ ਹੋਵੇ, ਮੀਟਿੰਗ ਦੇ ਵਿੱਚ ਕੋਈ ਚੰਗਾ ਫੈਸਲਾ ਆਵੇ, ਨਹੀਂ ਤਾਂ ਫਿਰ ਬਾਬੇ ਵੀ ਹੱਥਾਂ ਨੂੰ ਥੁੱਕ ਲਾਈ ਫਿਰਦੇ ਨੇ। ਬਾਈ, ਸੰਗਲੀ 'ਚ ਕਿਵੇਂ ਫਸਾਈ ਫਿਰਦਾ ਬੋਰੀ?
ਬਾਈ, ਇਹ ਦੱਬਣ ਵਾਸਤੇ।
ਕਿਆ ਬਾਤ ਹੈ, ਨਵੇਂ ਰਿਕਾਰਡ ਕਰ ਲਿਆ, ਜਾਣੀ ਕਿ ਕੱਲ ਕੱਲ ਦੇਖ ਲਿਆ ਆਪਾਂ ਨੇ ਵੀ ਕੀ।
ਕਰਤਾ ਜਗਾੜ ਦਾ ਕੱਲ ਯਾਰ, ਕੱਲ ਖਾਲੀ ਹੱਥੀ ਸਾ, ਕੱਲ ਕਿਹੜਾ ਉਹ ਨਹੀਂ ਆਇਆ ਬਣ, ਗੱਲ ਨਹੀਂ ਬਣੀ, ਅੱਜ ਨਹੀਂ ਛੱਡਦੇ, ਅੱਜ ਤਾਂ ਅੱਗੇ ਜਾਵਾਂਗੇ ਮੂਰੇ।
ਇਸ ਤੋਂ ਬਾਅਦ ਮਿੱਤਰੋ ਤੁਸੀਂ ਆਹ ਦੇਖ ਲਓ, ਇਹ ਬਾਈ ਸਕੋਰਪੀਓ ਦੇ ਪਿੱਛੇ ਟਰਾਲੀ ਪਾਈ ਫਿਰਦਾ ਹੈ ਅਤੇ ਬਾਈ ਵੀ ਚੱਲਿਆ ਖਨੌਰੀ ਵੱਲ ਨੂੰ। ਬਾਈ ਨਾਲ ਵੀ ਗੱਲਬਾਤ ਸੁਣਾ ਦਿੰਦੇ ਆ। ਬਾਈ ਬਾਈ ਦੇਖ ਰਹੇ ਹੋ, ਸਕੋਰਪੀਓ ਦੇ ਪਿੱਛੇ ਟਰਾਲੀ ਪਾਈ ਫਿਰਦੇ ਨੇ ਬਾਈ ਹੋਰੀ। ਦਿਖਾ ਦੇਣਾ, ਦੇਖੋ ਮਾਹੌਲ ਕਿਸ ਤਰ੍ਹਾਂ ਦਾ ਬਣਿਆ ਆ। ਆਹ ਦੇਖ ਲਓ ਤੁਸੀਂ, ਬਿਲਕੁਲ ਬਾਈਆਂ ਨੇ ਘੈਂਟ ਗੱਲਬਾਤ ਕਰੀ ਹੋਈ ਆ। ਟਰਾਲੀ ਪਾ ਰੱਖੀ ਆ ਸਕੋਰਪੀਓ ਦੇ ਪਿੱਛੇ, ਬਾਬੇ ਬੈਠੇ ਨੇ ਵਿੱਚ, ਗੱਲਬਾਤ ਕਰਦੇ ਆ ਬਾਈਆਂ ਨਾਲ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਕੀ ਹਾਲ ਹੈ ਜੀ, ਠੀਕ ਠਾਕ ਹੋ?
ਠੀਕ ਹੈ ਜੀ, ਜਮਾਨ ਚੜ੍ਹਦੀ ਕਲਾ ਹੈ ਜੀ।
ਤੁਸੀਂ ਟਰੈਕਟਰ ਦੇ ਪਿੱਛੇ ਨਹੀਂ ਪਾਈ, ਸਕੋਰਪੀਓ ਦੇ ਪਿੱਛੇ ਪਾਈ ਫਿਰਦੇ ਹੋ ਟਰਾਲੀ।
ਉਹ ਨਵੇਂ ਹੋ ਜਾਂਦਾ ਟਰੈਕਟਰ 'ਚ ਹੋਰ ਆਣਗੇ।
ਕਿਹੜਾ ਪਿੰਡ ਆ?
ਅਸਾਂ ਵੱਡੀ ਪਟਾਲ ਢੀਂਡਸਾ।
ਢੀਂਡਸਾ। ਤਾਂ ਬਾਈਆਂ ਨਾਲ ਗੱਲਬਾਤ ਕਰਦੇ ਆ ਬਾਈ, ਮਾਹੌਲ ਦਿਖਾਉਂਦੇ ਆ ਕਿਸ ਤਰ੍ਹਾਂ ਦਾ ਮਾਹੌਲ ਆ। ਕਿਉਂ ਬਿੱਲਿਆ
ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਠੀਕ ਆ? ਆਉਣਾ ਮੈਂ ਮਗਰ ਦਿਖਾ ਰਿਹਾ ਮੜਾ ਜਾ ਕੇ।
ਬਾਈ, ਕਿਹੜਾ ਪਿੰਡ ਆ ਆਪਣਾ?
ਢੀਂਡਸਾ ਜੀ।
ਢੀਂਡਸਾ ਪਿੰਡ ਹੈ ਜੀ।
ਢੀਂਡਸਾ ਪਟਾਲ ਪਾਠੋਂ। ਇਹ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਕਿਵੇਂ ਤੁਸੀਂ ਬਾਈ ਸਕੋਰਪੀਓ ਦੇ ਪਿੱਛੇ ਜੁਗਾੜ ਕਰੀ ਫਿਰਦੇ ਹੋ, ਟਰੈਕਟਰ ਨਹੀਂ ਲੈ ਕੇ ਆਏ?
ਬ- ਟਰੈਕਟਰ ਮੰਗ ਆਂਦੇ ਜੀ।
ਬਾਈ ਜੀ, ਟਰੈਕਟਰ ਬਾਅਦ ਚ ਆਊਗਾ।
ਅੱਛਾ, ਟਰੈਕਟਰ ਬਾਅਦ ਚ ਆਊਗਾ।
ਹਾਂਜੀ ਬਾਈ ਜੀ।
ਇਹ ਬਾਈ ਬਣਾਇਆ ਕਿਵੇਂ ਆ ਪੂਰਾ ਸਿਸਟਮ, ਕੀ ਲਾਇਆ ਹੋਊਗਾ, ਕੋਈ ਮਾੜਾ ਦੱਸੋ, ਜਾਣਕਾਰੀ ਦਿਓ।
ਹੁੱਕ ਲਾਈ ਹੈ ਜੀ ਪਿੱਛੇ, ਟਰਾਲੀ ਪੈਂਦੀ ਕੀਤੀ ਹੈਗੀ।
ਹਾਂ, ਅੱਛਾ ਬਾਈ,
ਰਾਸ਼ਨ ਪਾਣੀ ਸਾਰਾ ਸਾਡਾ ਛੇ ਮਹੀਨਿਆਂ ਦੇ ਵਿੱਚ ਲੱਖਿਆ ਹੈ ਜੀ।
ਅੱਛਾ
ਹਾਂਜੀ ਹਾਂ, ਦਿੱਲੀ ਨੂੰ ਕੂਚ ਕਰ ਰਹੇ ਹਾਂ ਜੀ।
ਬੰਦੇ ਬੰਦੇ ਕਹਿੰਦੇ ਹੋ ਤੁਸੀਂ
ਘੱਟੋ ਘੱਟ ਪੰਦਰਾਂ ਬੰਦੇ ਆ ਜੀ।
ਇਹ ਸਾਰੇ ਵਿੱਚੋਂ ਕੋਈ ਟਰਾਲੀ ਤੇ ਨੇ, ਕੋਈ ਅੱਗੇ ਬੈਠੇ ਹੋ?
ਪੱਚੀ ਬੰਦੇ ਆ ਵਿੱਚ।
ਵਿੱਚੇ ਟਰਾਲੀ ਵਾਲੇ ਪੱਚੀ ਬੰਦੇ ਆ ਜੀ ਲਾ ਕੇ।
ਅੱਛਾ, ਸਾਰੇ ਪੱਚੀ ਬੰਦੇ ਹੋ ਤੁਸੀਂ।
ਹਾਂਜੀ ਹਾਂਜੀ।
ਅੱਛਾ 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 ਅੱਛਾ। ਤੇ ਹੁਣ ਅੱਗੇ ਦਾ ਕੀ ਪ੍ਰੋਗਰਾਮ ਆ? ਖਨੌਰੀ ਵੱਲ ਨੂੰ ਜਾ ਰਹੇ ਹੋ ਤੁਸੀਂ, ਉੱਥੇ ਰੁਕੋਗੇ ਜਾ ਕੇ?
ਹਾਂਜੀ ਹਾਂ। ਹਾਂਜੀ ਹਾਂ, ਖਨੌਰੀ।
ਸਿੱਧੂਪੁਰ ਯੂਨੀਅਨ ਵਾਲੇ ਹੋ?
ਹਾਂਜੀ ਹਾਂਜੀ, ਸਿੱਧੂਪੁਰ ਯੂਨੀਅਨ ਜੀ।
ਅੱਛਾ ਬਾਈ, ਪਿਛਲੀ ਵਾਰ ਕਦੋਂ ਗਏ ਤੇ? ਪਿਛਲੀ ਵਾਰ ਵੀ ਸਕੋਰਪੀਓ ਲੈ ਕੇ ਗਏ ਤੇ
ਹਾਂਜੀ ਹਾਂਜੀ।
ਹਾਂਜੀ
ਉਦੋਂ ਵੀ ਟਰਾਲੀ ਪਾਈ ਸੀ ਪਿੱਛੇ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤਾਂ ਮਿੱਤਰ ਪਿਆਰਿਓ, ਤੁਸੀਂ ਦੇਖ ਰਹੇ ਹੋ ਕਿ ਬਾਈਆਂ ਨੇ ਸਕੋਰਪੀਓ ਦੇ ਪਿੱਛੇ ਟਰਾਲੀ ਪਾਈ ਹੋਈ ਆ। ਸੋ ਜੋਸ਼ ਆ ਕਿਹੜਾ ਨੌਜਵਾਨਾਂ ਦੇ ਵਿੱਚ, ਜੋਸ਼ ਬਹੁਤ ਆ। ਤੇ
ਖਿੱਚਦੀ ਫਿਰ ਹੈ ਤੇ ਮਾਂਗਦੇ ਨੂੰ ਟਰਾਲੀ ਆਏ ਨੂੰ ਡਰ ਡੁਰ ਨਹੀਂ ਲੱਗਦਾ?
ਡਰ ਕੀ ਹੈ ਜੀ?
ਮੈਨੂੰ ਤਾਂ ਐ ਕੁੱਟਦੀ ਵਾਲੀ ਹੁੰਦੀ ਇਹ।
ਨਾ ਜੀ ਨਾ ਜੀ, ਮੈਂ ਕਿਹਾ ਟਰਾਲੀ। ਹਾਂਜੀ।
ਹਾਂ, ਦੇਖ ਲੈ
ਤਾਂ ਇਧਰ ਟਰਾਲੀ ਦੇ ਵਿੱਚ ਬੈਠੇ ਨੇ ਕਿਹੜੇ ਬਾਈ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਟਰਾਲੀ ਦੇ ਵਿੱਚ ਬੈਠੇ ਨੇ ਬਾਬੇ। ਹਾਂ ਜੀ, ਸੋ ਤੁਸੀਂ ਪਟਾਲ ਤੋਂ ਕਿੰਨੇ ਬੰਦੇ ਆਏ ਹੋ ਟੋਟਲ?
ਹਾਂਜੀ ਹਾਂ, ਕਿਵੇਂ? ਹਾਂਜੀ। ਅਸੀਂ ਤਾਂ ਆਏ ਆ, ਇੱਕ ਤਾਂ ਆਏ ਆ ਪੰਜ, ਬਾਕੀ ਤਾਂ ਦੂਜੀ ਟਰਾਲੀ ਜਾ ਰਹੇ ਨੇ।
ਹਾਂ, ਅੱਛਾ, ਦੂਜੀ ਜਾ ਰਹੇ ਨੇ।
ਹਾਂ।
ਤਾਂ ਮਿੱਤਰ ਪਿਆਰਿਓ, ਸਕੋਰਪੀਓ ਦੇ ਪਿੱਛੇ ਟਰਾਲੀ ਪਾਈ ਹੋਈ ਸੀ।
ਟਰਾਲੀ ਪਾਈ ਹੋਈ ਆ।
ਐਸੇ ਐਸੇ ਮਾਹੌਲ ਬਣੇ ਹੋਏ ਨੇ।